ਗੱਲ ਬਣਦੀ ਆ। ਭੂਟੋ ਕਹਿੰਦੀ ਮੈਂ ਆਉਂਗੀ ਲੇਟ। ਮੈਂ ਕਿਹਾ ਕੋਈ ਨਹੀਂ। ਕਹਿੰਦੀ ਇਕੱਲਾ ਹੀ ਸਾਂਭ ਲਈ। ਮੈਂ ਕਿਹਾ ਕੋਈ ਚੱਕਰ ਨਹੀਂ, ਬੇਫਿਕਰ ਹੋ ਜਾ, ਟੈਨਸ਼ਨ ਨਾ ਲੈ। ਸਭ ਤੁਹਾਨੂੰ ਪਤਾ ਪੰਜਾਬ 'ਚ ਚੱਲਦੀਆਂ ਵੋਟਾਂ, ਵੋਟਾਂ ਦਾ ਪੂਰਾ ਫੁੱਲ ਜ਼ੋਰ ਪਿਆ ਵਾ। ਮੈਂ ਗੱਲ ਕਰਦਾ ਪੰਦਰਾਂ ਵੀਹ ਸਾਲ ਪਹਿਲਾਂ ਦੀ, ਵੀਹ ਕੁ ਸਾਲ ਹੋ ਗਏ ਪਹਿਲਾਂ। ਪਿੱਛੇ ਸਮਝ ਆਉਂਦੀ ਆ ਬਾਈ ਸਾਰਿਆਂ ਨੂੰ? ਜਿਹੜੇ ਮਗਰ ਪੌੜੀਆਂ 'ਚ ਬੈਠੇ ਹੱਥ ਖੜਾ ਕਰਕੇ ਦੱਸ ਦਿਓ। Very good. ਸੋ ਵੀਹ ਪੱਚੀ ਸਾਲ ਪਹਿਲਾਂ ਸਰਕਾਰ ਨੇ ਐਲਾਨ ਕਰਤਾ, ਕਹਿੰਦੇ ਵੀ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਜਦੋਂ ਮੈਂ ਅਨਾਉਂਸਮੈਂਟ ਸੁਣੀ, ਮੈਂ ਕਿਹਾ ਯਾਰ ਕੰਨ ਬਲੇਲ ਜੀ ਪਈ ਆ, ਦੁਬਾਰਾ ਭਾਈ ਸਾਹਿਬ ਨੂੰ ਹੋਕਾ ਦੇਣ ਦੇ। ਜਦੋਂ ਦੁਬਾਰਾ ਹੋਕਾ ਦਿੱਤਾ ਭਾਈ ਸਾਹਿਬ ਨੇ, ਕਹਿੰਦਾ ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਬਸ ਫਿਰ ਪੱਟਤੀਆਂ ਸਪੀਟਾਂ ਘਰ ਨੂੰ। ਆਉਣ ਸਾਰ ਹੀ ਮੈਂ ਆਪਦੇ ਘਰ ਵਾਲੀ ਨੂੰ ਮੈਂ ਕਿਹਾ ਭਾਗਵਾਨ ਨੀ, ਮੈਂ ਕਿਹਾ ਖੁਸ਼ੀਆਂ ਚੜੀਆਂ ਪਈਆਂ। ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਢਹਿ ਜਾਣਾ ਸੁੱਡਾ, ਆਪਣੇ ਤਾਂ ਤਿੰਨ ਐ। ਮੈਂ ਕਿਹਾ ਭਾਨੇ ਨੂੰ ਇਹ ਨਾ ਸਮਝ, ਜਿਹੜੇ ਗਵਾਂਢੀਆਂ ਦੇ ਦੋ ਆ ਉਹ ਵੀ ਮੇਰੇ ਸਾਰਕੜੇ ਆਪਣੇ ਹੀ ਆ। ਮੈਂ ਕਿਹਾ ਖੜ ਜਾ, ਮੈਂ ਲੈ ਕੇ ਆਵਾਂ ਆਪਣੇ ਵਾਲਿਆਂ ਨੂੰ। ਜਦੋਂ ਮੈਂ ਗਵਾਂਢੀਆਂ ਵਾਲੇ ਜਵਾਕ ਲੈ ਕੇ ਆਇਆ ਦੋਨੇ, ਮੇਰੇ ਸਾਰਕੜੇ ਮੇਰੇ ਵਾਲੇ ਤਿੰਨੇ ਦਿਸਣ ਨਾ। ਮੈਂ ਕਿਹਾ ਭਾਗਵਾਨ ਆਪਣੇ ਵਾਲੇ ਕਿੱਧਰ ਗਏ? ਕਹਿੰਦੀ ਹੋਕਾ ਤੂੰ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਸੋ ਵੋਟਾਂ ਦਾ ਜ਼ੋਰ ਹੈ, ਸਰਕਾਰਾਂ ਐਲਾਨ ਕਰ ਦਿੰਦੀਆਂ, ਗੱਪ ਛੜੱਪ ਛੱਡ ਦਿੰਦੀਆਂ, ਅਸੀਂ ਮਗਰ ਲੱਗ ਜਾਂਦੇ ਆ। ਹਰ ਵਾਰੀ ਸਰਕਾਰਾਂ ਗੱਪ ਛੜੱਪ ਛੱਡਦੀਆਂ, ਹਰ ਵਾਰੀ ਅਸੀਂ ਮਗਰ ਲੱਗਦੇ ਆ। ਸਾਨੂੰ ਪਤਾ ਨਹੀਂ ਕਦੋਂ ਅਕਲ ਆਊਗੀ, ਚੱਲੀ ਜਾਣਾ ਸਾਰਾ ਕੰਮ। ਸੋ ਕੈਨੇਡਾ ਦੇ ਨਜ਼ਾਰੇ ਆ ਬਾਈ। ਇੱਕ ਗੱਲ ਆ, ਮੈਂ ਰੋਜ਼ ਹੀ ਪੰਜਾਬ 'ਚ ਫੋਨ ਲਾ ਲੈਂਦਾ। ਜਦੋਂ ਮੈਂ ਉਹ ਫੋਨ ਲਾਉਣਾ ਮੈਨੂੰ ਕਹਿੰਦੇ ਹਾਏ ਓਏ ਗਰਮੀ ਬਹੁਤ ਹੈ। ਇਧਰੋਂ ਮੈਂ ਮਾੜਾ ਜਿਹਾ ਛੇੜਨ ਦਾ ਮਾਰਾ ਕਹਿ ਦਿੰਦਾ ਹਾਏ ਓਏ ਠੰਡ ਬਹੁਤ ਹੈ। ਮੇਰਾ ਸਾਲਾ ਨਜ਼ਾਰਾ ਆਉਂਦਾ ਇੱਥੇ ਕੈਨੇਡਾ ਦੇ ਵਿੱਚ, ਕਿਆ ਬਾਤ ਹੈ, ਵਧੀਆ ਮੌਸਮ ਹੈ। ਉੱਥੇ ਤਾਂ ਗਰਮੀ ਨੇ ਸਿਰੇ ਲਾਏ ਪਏ ਆ, ਸਾਰਿਆਂ ਨੂੰ ਪਤਾ ਹੀ ਹੈ। ਸੋ ਰਾਜਾ ਤਾਂ ਰਾਜਾ ਬਾਈ ਫੁੱਕਣ ਵਾਲੀਆ, ਸੋਨੀ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਹੈ। ਬਾਕੀ ਬਾਈ ਮੈਂ ਰਾਜਾ ਨੂੰ ਮੈਂ ਕਿਹਾ ਰਾਜਾ ਬਾਈ ਕੈਨੇਡਾ ਜਦੋਂ ਆਏ, ਮੈਂ ਕਿਹਾ ਬਾਈ ਕੈਨੇਡਾ ਘੁੰਮਣਾ। ਰਾਜਾ ਕਹਿੰਦਾ ਪਹਿਲਾਂ ਰੈਸਟ ਕਰ ਲੈ, ਹੋਟਲ ਲੈ ਕੇ ਦੇਤਾ ਵਧੀਆ ਰੂਮ। ਸੋਨੀ ਹੋਣਾਂ ਨੇ ਜਦੋਂ ਰੂਮ ਲੈ ਕੇ ਦੇਤਾ, ਮੈਨੂੰ ਇੱਕ ਐਡਾ ਸਾਰਾ ਕਾਰਡ ਦੇਤਾ। ਕਹਿੰਦੇ ਜਦੋਂ ਆਉਣਾ ਹੋਇਆ ਥੱਲੇ ਕਾਰਡ ਜਾਂ ਮਤਲਬ ਕਰ ਲਈ। ਮੈਂ ਕਿਹਾ ਠੀਕ ਹੈ। ਮੈਂ ਦਬਾ ਦਬ ਨਹਾ ਧੋ ਕੇ ਮੈਂ ਰਾਜੇ ਹੁਣਾਂ ਨੂੰ ਫੋਨ ਲਾਇਆ, ਸੋਨੀ ਹੁਣਾਂ ਨੂੰ, ਮੈਂ ਕਿਹਾ ਬਾਈ ਮੈਨੂੰ ਘੁਮਾ ਕੇ ਲਿਆਓ। ਕਹਿੰਦਾ ਥੱਲੇ ਆ ਜਾ। ਮੈਂ ਕਿਹਾ ਗੇਟ ਕਿਵੇਂ ਖੁੱਲੂ? ਕਹਿੰਦਾ ਕਾਰਡ ਲਾ ਲਾ। ਮੈਂ ਫਿਰ ਬਾਈ ਕਾਰਡ ਲਾ ਲਿਆ। ਮੇਰਾ ਸਾਲਾ ਗੇਟ ਖੋਲਿਆ, ਗੇਟ ਫੇਰ ਨਾ ਖੁੱਲੇ। ਫਿਰ ਰਾਜੇ ਨੂੰ ਫੋਨ ਲਾਇਆ, ਮੈਂ ਕਿਹਾ ਰਾਜੇ ਬਾਈ ਗੇਟ ਨਹੀਂ ਖੁੱਲਦਾ। ਉਹ ਕਹਿੰਦਾ ਕਾਰਡ ਚੱਜ ਨਾਲ ਲਾ। ਮੈਂ ਕਾਰਡ ਫੇਰ ਚੱਜ ਨਾਲ ਲਾ ਲਿਆ।
ਫੇਰ ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹਿਆ। ਮੈਂ ਕਿਹਾ ਯਾਰ ਹੁਣ ਗੱਲ ਨਹੀਂ ਬਣਦੀ। ਮੈਂ ਸੋਨੀ ਨੂੰ ਫੋਨ ਕਰ ਲਿਆ। ਮੈਂ ਕਿਹਾ ਸੋਨੀ ਬਾਈ, ਗੇਟ ਨਹੀਂ ਖੁੱਲ੍ਹਦਾ। ਕਹਿੰਦਾ ਭਾਨਿਆ ਕਾਰਡ ਲਾਇਆ ਸੀ? ਮੈਂ ਕਿਹਾ ਦੋ ਵਾਰੀ ਬਾਈ। ਕਹਿੰਦਾ ਕਾਰਡ ਟਿਕਾ ਕੇ ਲਾ। ਟੀਸੀ ਤੱਕ ਕਰ ਲਿਆ, ਜਿਵੇਂ ਟਰੱਕ ਨਹੀਂ ਲੱਦਿਆ ਹੁੰਦਾ ਇੰਡੀਆ 'ਚ ਤਾਂ ਤੱਕ ਤਰਪਾਲ ਪਾ ਕੇ। ਕਾਰਡ ਲਾਇਆ, ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ। ਮੈਂ ਫੇਰ ਫੋਨ ਕਰਿਆ, ਮੈਂ ਕਿਹਾ ਬਾਈ ਗੇਟ ਨਹੀਂ ਖੁੱਲ੍ਹਦਾ। ਕਹਿੰਦੇ ਗੇਟ ਤਾਂ ਖੁੱਲ੍ਹਦਾ ਨਹੀਂ, ਐਂ ਬੋਲਦਾ। ਮੈਂ ਕਿਹਾ ਪੰਜ ਤਾਂ ਕਾਰਡ ਲਾ ਲਏ। ਕਹਿੰਦੇ ਕਾਹਦੇ? ਮੈਂ ਕਿਹਾ ਭੁੱਕੀ ਦੇ। ਉਹ ਕਹਿੰਦਾ ਉਹ ਤੇਰਾ ਬੇੜਾ ਤਰਜੇ ਤੇਰੇ ਸੁੱਡਲਾ ਸੁੱਡਲਾ, ਕਾਰਡ ਲਾਈਦਾ ਨਹੀਂ, ਕਾਰਡ ਘਸਾਈਦਾ। ਮੈਂ ਕਿਹਾ ਸਾਡੇ ਤਾਂ ਬਾਈ ਕਾਰਡ ਲਾਉਣ ਨੂੰ ਹੀ ਕਹਿੰਦੇ ਆ। ਪੰਜ ਛੇ ਕਾਰਡ ਲਾ ਲਏ। ਰਾਜਾ ਮੈਨੂੰ ਕਹਿੰਦਾ ਨਸ਼ੇ ਕਰਨੇ ਮਾੜੀ ਗੱਲ ਆ ਭਾਨਿਆ, ਡਾਕਟਰ ਦੇ ਚੱਲ ਦਵਾਈ ਦਵਾਉਣੇ ਆ। ਡਾਕਟਰ ਕੋਲੇ ਗਏ, ਕਹਿੰਦੇ ਕਿੰਨੇ ਕਾਰਡ ਲਾ ਲਏ ਨਾ ਭਾਨਿਆ? ਮੈਂ ਕਿਹਾ ਵੀ ਜੇ ਸਮਾਨ ਵਧੀਆ ਹੋਵੇ ਤਾਂ ਪੰਜ ਕੁ ਲਾ ਲਈਦੇ, ਜੇ ਘਟ ਗਿਆ ਹੋਵੇ ਤਾਂ ਅੱਠ ਨੌ ਵੀ ਕ੍ਰੋਸ ਕਰ ਜਾਈਦੇ ਆ, ਦਸ ਨੂੰ ਟੱਚ ਕਰ ਲੈਂਦੇ ਆ। ਕਹਿੰਦਾ ਨਸ਼ੇ ਕਰਨੇ ਮਾੜੀ ਗੱਲ ਆ, ਇਹ ਸਿਰਫ ਤੁਹਾਡੇ ਮਾਈਂਡ ਦੀ ਗੱਲਬਾਤ ਹੁੰਦੀ ਹੈ, ਕਾਰਡ ਘਟਾ। ਮੈਂ ਕਿਹਾ ਠੀਕ ਆ ਜੀ, ਕੋਈ ਗੱਲ ਨਹੀਂ। ਮੈਂ ਦਸ ਦਿਨ ਸੋਨੀ ਹੋਣਾਂ ਨਾਲ, ਰਾਜੇ ਬਾਈ ਹੋਣਾਂ ਨਾਲ ਤੁਰਾ ਫਿਰਦਾ ਰਿਹਾ। ਇਹ ਮੈਨੂੰ ਕਹਿੰਦਾ ਵੀ ਤੂੰ ਯਾਰ ਤੈਨੂੰ ਕੋਈ ਫਰਕ ਹੀ ਨਹੀਂ ਪਿਆ, ਕਿੰਨੇ ਕਾਰਡ ਲਾਉਣਾ? ਮੈਂ ਕਿਹਾ ਇੱਕ। ਕਹਿੰਦੇ ਵੈਰੀ ਗੁੱਡ। ਇਹਨਾਂ ਨੇ ਤਾੜੀਆਂ ਮਾਰੀਆਂ ਸਾਰੀ ਟੀਮ ਨੇ ਵੀ ਭਾਨੇ ਨੇ ਨਸ਼ਾ ਛੱਡਤਾ, ਇੱਕ ਕਾਰਡ ਲਾਉਣਾ। ਪਰ ਮੈਂ ਕਿਹਾ ਹੁਣ ਮੈਂ ਲਾਉਣਾ ਵਿਆਹ ਵਾਲਾ ਕਾਰਡ ਹੈ ਵੱਡਾ ਕਰਕੇ। ਉਹ ਚੱਲੀ ਜਾਂਦਾ ਕੰਮ ਐ। ਉੱਥੇ ਪਤਾ ਲੱਗਦਾ ਹੁੰਦਾ ਜਦੋਂ ਇੰਡੀਆ 'ਚ ਆਪਾਂ ਕਹਿ ਦਿੰਦੇ ਨਾ ਬਸ ਇੱਕ ਵਾਰੀ ਕੈਨੇਡਾ ਵੜ ਜਾਣ ਦਿਓ, ਕਹਿੰਦਾ ਡਾਲਰ ਵਾਲੇ ਦਾ ਢੇਰ ਲਾ ਦੂੰ। ਇੱਥੇ ਆ ਕੇ ਪਤਾ ਲੱਗਦਾ ਵੀ ਬਹੁਤ ਕਮਾਉਣੇ ਔਖੇ ਆ, ਬੜੀ ਔਖੀਆਂ ਕਮਾਈਆਂ ਕਰਨੀਆਂ। ਚੱਲੀ ਜਾਣਾ ਕੰਮ। ਮੈਂ ਕਿਹਾ ਬਾਈ ਮੈਨੂੰ ਕੰਮ ਦਵਾ ਦਿਓ ਕਦੇ। ਮੈਨੂੰ ਇਹਨਾਂ ਨੇ ਬਿਸਕੁਟਾਂ ਵਾਲੀ ਫੈਕਟਰੀ 'ਚ ਲਵਾਤਾ। ਜਦੋਂ ਮੈਂ ਬਿਸਕੁਟਾਂ ਵਾਲੀ ਫੈਕਟਰੀ 'ਚ ਗਿਆ, ਕਿਆ ਬਾਤ ਆ, ਹੌਲੀ ਹੌਲੀ ਪਟਾ ਜਿਹਾ ਚੱਲੀ ਜਾਵੇ, ਡੱਬੀ ਜਿਹੀ ਚੱਕਾਂ, ਪਿੱਛੇ ਰੱਖ ਦਿਆਂ, ਇੱਧਰ ਪੁੱਛਾਂ ਬੇਬੇ ਤੇਰਾ ਕਿਹੜਾ ਪਿੰਡ ਆ? ਮੈਂ ਪੁੱਤ ਨਿਹਾਲੇ ਵਾਲੇ ਤੋਂ ਐ। ਇੱਧਰ ਪੁੱਛਾਂ ਭਾਬੀ ਤੇਰਾ ਕਿਹੜਾ ਪਿੰਡ ਆ? ਮੈਂ ਪੁੱਤ ਮੋਗੇ ਤੋਂ ਐ। ਚਾਰ ਦਿਨ ਵਧੀਆ ਲੰਘ ਗਏ, ਮੈਂ ਤਾਂ ਡੂਢ ਦੋ ਸੌ ਡਾਲਰ ਕੁੱਟ ਕੇ ਆਥਣ ਨੂੰ ਘਰੇ। ਜਦੋਂ ਪੰਜਵੇਂ ਦਿਨ ਗਿਆ, ਪਟਾ ਪੂਰੀ ਸਪੀਡ ਨਾਲ ਚੱਲੀ ਜਾਵੇ, ਚੱਕੀਏ ਬਿਸਕੁਟ ਪਿੱਛੇ। ਮੈਂ ਕਿਹਾ ਬੇਬੇ ਮਸ਼ੀਨ ਵਾਲਿਆਂ ਨੂੰ ਕਹਿ ਮਸ਼ੀਨ ਖਰਾਬ ਹੋ ਗਈ। ਕਹਿੰਦੀ ਪੁੱਤ ਅੱਜ ਲੋਟ ਹੋਈ ਆ, ਪਹਿਲਾਂ ਤਾਂ ਖਰਾਬ ਸੀ। ਫੇਰ ਪਤਾ ਲੱਗਿਆ ਜਦੋਂ ਆਥਣ ਨੂੰ ਐ ਲੱਗਿਆ ਕਰੇ ਵੀ ਬਾਹਾਂ ਤਾਂ ਨਾਲ ਹੈ ਹੀ ਨਹੀਂ। ਸੋ ਤਾੜੀ ਮਾਰ ਦਿਓ ਜੀ ਇੱਕ ਵਾਰੀ ਖੁੱਲ੍ਹ ਕੇ। ਮੌਸਮ ਵਧੀਆ ਹੋ ਗਿਆ, ਮੀਂਹ ਆਪਾਂ ਹੁਣ ਬਾਬੇ ਦੀ ਕਿਰਪਾ ਚਾਹੀਦੀ ਆ, ਪੈਣ ਨਹੀਂ ਦਿੰਦੇ। ਸੋ ਸੇਖੋਂ ਸਾਹਿਬ, ਕਿਉਂਕਿ ਸਾਰੀ ਦਿਹਾੜੀ ਜਿੰਨਾ ਚਿਰ ਤੁਹਾਡਾ ਪਿਆਰ ਬਣਿਆ ਰਹੂਗਾ ਉਨਾ ਚਿਰ ਇੱਥੇ ਹਾਜ਼ਰ ਹੈ, ਘਰ ਦਾ ਮੇਲਾ ਹੈ। ਕੋਈ ਵੀ ਇੱਥੇ ਜਿੰਨੇ ਵੀ ਕਲਾਕਾਰ ਆਏ ਆ, ਸਾਰੇ ਰਾਜੇ ਬਾਈ ਹੁਣਾਂ ਨਾਲ ਪਿਆਰ ਸਤਿਕਾਰ, ਚਾਹੇ ਸਾਡਾ ਸੇਖੋਂ ਸਾਹਿਬ ਆ, ਇਹਦੇ ਲਈ ਵੀ ਤਾੜੀ ਮਾਰੋ।